ਸਤਿ ਸ਼੍ਰੀ ਅਕਾਲ ਜੀ। ਆਪਾਂ ਆਜ਼ਾਦੀ ਪੰਡਤ ਕਲਾਥ ਹਾਊਸ Chauke, ਆਪਣੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੈਂਟ ਜਿਹਾ ਸੂਟ ਲੈ ਕੇ ਆਏ ਹਾਂ। ਹੈਂਡਮੇਡ ਹੋਊਗਾ ਜੀ ਸਾਰਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਮਿਰਰ ਦਾ ਹੈਂਡ ਨਾਲ ਕੰਮ ਕੀਤਾ ਹੋਇਆ ਹੈਂਡਮੇਡ ਸੂਟ ਹੈ ਜੀ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ। ਇਹਦਾ ਦੁਪੱਟਾ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਸਰਦਾਰੀ ਤੇ ਸੋਬਰ ਜਿਹਾ ਜਿਹੜਾ ਹੈਗਾ ਸੂਟ ਹੈਗਾ। ਇਹਦਾ ਅਗਲਾ ਕਲਰ ਚੈੱਕ ਕਰਾਉਣੇ ਆ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਕਲਰ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜੀ। ਆ ਦੇਖੋ, ਸੇਮ ਡਿਟੋ ਮਾਡਲ ਵਾਲਾ ਸੂਟ ਹੋਊਗਾ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਆਪਾਂ ਇਹ ਵੀ ਓਪਨ ਕਰਕੇ ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਜ਼ਾਦੀ ਪੰਡਤ ਕਲਾਥ ਹਾਊਸ Chauke ਤੇ ਪਹੁੰਚ ਚੁੱਕੇ ਆ ਜੀ। ਲਓ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਚੈੱਕ ਕਰੋ ਜੀ, ਕਿੰਨੇ ਸੋਹਣੇ ਲਾਜਵਾਬ ਪੀਸ ਜਿਹੜੇ ਬਣ ਕੇ ਰੈਡੀ ਹੋਏ ਆ। ਸਾਰਾ ਹੈਂਡ ਦਾ ਕੰਮ ਕੀਤਾ ਹੋਊਗਾ। ਜੇਕਰ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਕੋਈ ਪੰਦਰਾਂ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਸਿਰਫ ਸਾਢੇ ਨੌ ਸੌ ਰੁਪਏ ਦੀ ਰੇਂਜ ਦੇ ਵਿੱਚ ਹੀ। ਹਾਂਜੀ, ਸਿਰਫ ਨੌ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੂਗਾ ਆਜ਼ਾਦੀ ਪੰਡਤ ਕਲਾਥ ਹਾਊਸ Chauke ਜੀ। ਕਿੰਨਾ ਸੋਹਣਾ ਵਰਕ, ਹੈਂਡਮੇਡ ਸੂਟ ਜੀ, ਸਿਰਫ ਸਾਢੇ ਨੌ ਸੌ ਰੁਪਏ ਜੀ। ਇਹਦਾ ਅਗਲਾ ਕਲਰ ਚੈੱਕ ਕਰੋ ਜੀ। ਬਹੁਤ ਹੀ ਸੋਹਣੇ ਕਲਰ ਤੇ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਦੇ ਵਿੱਚ ਜਿਹੜੇ ਸੂਟ ਆਪਣੇ ਕੋਲੇ ਸਪੈਸ਼ਲ ਵਿਆਹ ਸ਼ਾਦੀਆਂ ਦੇ ਲਈ ਜਾਂ ਆਪਣੇ ਕਰਵਾ ਚੌਥ ਆ ਰਿਹਾ ਮੂਹਰੇ, ਬਹੁਤ ਸੋਹਣੇ ਸੋਹਣੇ ਸੂਟ ਆਪਣੇ ਕੋਲੇ ਪਹੁੰਚ ਚੁੱਕੇ ਆ ਜੀ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਫੁੱਲ ਹੈਵੀ ਸੂਟ ਹੈਂਡਮੇਡ ਸਿਰਫ ਸਾਢੇ ਨੌ ਸੌ ਰੁਪਏ ਦੀ ਰੇਂਜ ਦੇ ਵਿੱਚ ਹੀ। ਚੈੱਕ ਕਰੋ ਜੀ, ਕਿੰਨੇ ਸੋਹਣੇ ਨਾਲ ਦੁਪੱਟੇ ਆ ਜੀ ਇਹਨਾਂ ਦੇ। ਆ ਦੇਖੋ, ਦੁਪੱਟਾ ਵੀ ਚੈੱਕ ਕਰੋ, ਬਹੁਤ ਹੀ ਸੋਹਣੀ ਕਲਰ ਕੰਟਰਾਸਟ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਮਿਲਣਗੇ ਚਾਰ ਕਲਰ ਜੀ। ਇਹਦੇ ਵਿੱਚ ਅਗਲਾ ਕਲਰ ਆ ਗਿਆ, ਦੇਖੋ ਜੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਫੁੱਲ ਹੈਵੀ ਸੂਟ ਹੈਂਡਮੇਡ ਸਿਰਫ ਸਾਢੇ ਨੌ ਸੌ ਰੁਪਏ ਦੀ ਰੇਂਜ ਦੇ ਵਿੱਚ ਹੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।